ਜਦੋਂ ਇਹ ਖਬਰ ਆਉਂਦੀ ਹੈ ਮੀਡੀਆ ਦੇ ਵਿੱਚ ਕਿ ਪੰਜਾਬਣਾਂ ਚਿੱਟਾ ਵੇਚਦੀਆਂ ਹਨ, ਪੰਜਾਬਣਾਂ ਚਿੱਟਾ ਪੀਂਦੀਆਂ ਹਨ, ਪੰਜਾਬਣਾਂ ਨਸ਼ਾ ਛੁਡਾਊ ਕੇਂਦਰਾਂ ਵਿੱਚ ਹਨ, ਤਾਂ ਸੱਚੀ ਮੁੱਚੀ ਲੂੰ ਕੰਡਾ ਖੜ੍ਹਾ ਹੁੰਦਾ। ਇਹ ਮਾਈ ਭਾਗੋ ਦੀਆਂ ਵਾਰਸ ਨਹੀਂ ਆ, ਇਹ ਮਾਈ ਜੀਤੋ ਦੀਆਂ ਵਾਰਸ ਨਹੀਂ ਆ। ਬੰਦੇ ਤਾਂ ਗਲਤ ਸਨ ਹੀ ਜਿਹੜੇ ਨਸ਼ਾ ਕਰਦੇ ਆ, ਪਰ ਜਿਹੜੀਆਂ ਔਰਤਾਂ ਦੇ ਉੱਤੇ ਅਸੀਂ ਜ਼ਿੰਮੇਵਾਰੀ ਮੰਨਦੇ ਸੀ ਕਿ ਭਾਈ ਇਹ ਤਾਂ ਬੰਦੇ ਨੂੰ ਬੰਦਾ ਬਣਾ ਦਿੰਦੀਆਂ ਹਨ, ਅੱਜ ਕੱਲ੍ਹ ਉਹਨਾਂ ਦਾ ਇੱਕ ਹਿੱਸਾ ਜਦੋਂ ਨਸ਼ੇ ਦੇ ਵਿੱਚ ਲੱਗਿਆ ਤੇ ਪੂਰੇ ਦਾ ਪਰਿਵਾਰ ਨਸ਼ਾ ਪੀਣ ਦੇ ਵਿੱਚ, ਨਸ਼ਾ ਵੇਚਣ ਦੇ ਵਿੱਚ, ਕਾਰੋਬਾਰ ਦੇ ਵਿੱਚ ਲੱਗਿਆ, ਉਦੋਂ ਪਤਾ ਲੱਗ ਜਾਂਦਾ ਵੀ ਪੰਜਾਬ ਕਿੱਥੋਂ ਕਿੱਥੇ ਪਹੁੰਚ ਗਿਆ। ਮੰਨੋ ਜਾਂ ਨਾ ਮੰਨੋ, ਦੂਜੇ ਦੇ ਘਰ ਦੇ ਵਿੱਚ ਲੱਗੀ ਅੱਗ ਬਹੁਤੀ ਵਾਰ ਬਸੰਤਰ ਵਰਗੀ ਲੱਗਦੀ ਹੁੰਦੀ ਆ। ਆਪਾਂ ਇਹ ਗੱਲ ਕਰਦੇ, ਨਹੀਂ ਨਹੀਂ, ਐਡੀ ਨਹੀਂ ਗੱਲ, ਉਹ ਪਿੰਡ ਦੇ ਵਿੱਚ ਸਾਡੇ ਪੰਜ ਚਾਰ ਘਰ ਹੀ ਹੋਣੇ ਆ, ਪਰ ਉਹਨਾਂ ਪੰਜਾਂ ਦੇ ਵਿੱਚ ਛੇਵਾਂ ਤੁਹਾਡਾ ਘਰ ਕਦੋਂ ਹੋ ਜੇ, ਅੱਠਾਂ ਦੇ ਵਿੱਚ ਨੌਵਾਂ ਤੁਹਾਡਾ ਘਰ ਕਦੋਂ ਹੋ ਜੇ? ਜੇ ਪਿੰਡ ਦੀਆਂ ਚਾਰ ਔਰਤਾਂ ਨਸ਼ਾ ਕਰਦੀਆਂ, ਤੁਹਾਡੇ ਟੱਬਰ ਦੀਆਂ ਧੀਆਂ ਭੈਣਾਂ ਕਦੋਂ ਨਸ਼ਾ ਕਰਨ ਲੱਗ ਜਾਣ? ਕਿਉਂਕਿ ਸੰਗਤ ਦਾ ਅਸਰ ਹੁੰਦਾ। ਮਨਪ੍ਰੀਤ ਕੌਰ ਫਾਜ਼ਿਲਕਾ ਦੀ ਇੱਕ ਕੁੜੀ ਆ, ਜਿਹੜੀ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੀ ਗਈ ਆ, NDPS ਦਾ ਪਰਚਾ ਦਰਜ ਕੀਤਾ ਗਿਆ। ਕਿਉਂ? ਕਿਉਂਕਿ ਇਹ ਨਸ਼ਾ ਦਿੰਦੀ ਸੀ ਤੇ ਅੱਗੇ ਇਹਦੇ ਕਰਿੰਦੇ ਨਸ਼ਾ ਵੇਚਦੇ ਸੀ। ਸਿਰਸੇ ਦੀ ਪੁਲਿਸ ਦੇ ਵੱਲੋਂ ਤਿੰਨ ਜਣੇ ਗ੍ਰਿਫਤਾਰ ਕੀਤੇ ਗਏ ਆ, ਚਿੱਟੇ ਦੇ ਸਮੇਤ, ਪੁੜੀਆਂ ਦੇ ਸਮੇਤ, ਕਈ ਗ੍ਰਾਮ ਚਿੱਟੇ ਦੇ ਸਮੇਤ। ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਵੀ ਭਾਈ ਤੁਸੀਂ ਨਸ਼ਾ ਲੈ ਕੇ ਕਿੱਥੋਂ ਆਉਂਦੇ ਆ? ਤੇ ਉਹਨਾਂ ਨੇ ਕਿਹਾ ਜੀ ਅਸੀਂ ਤਾਂ ਫਾਜ਼ਿਲਕਾ ਦੀ ਮਨਪ੍ਰੀਤ ਕੋਲੋਂ ਲੈ ਕੇ ਆਉਂਦੇ ਆ। ਤੇ ਹੁਣ ਮਨਪ੍ਰੀਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮਨਪ੍ਰੀਤ ਦੇ ਕੋਲੋਂ ਕਈ ਤਰ੍ਹਾਂ ਦੇ ਖੁਲਾਸੇ ਹੋਣ ਦੀ ਆਸ ਆ, ਪਰ ਇਹ ਪੰਜਾਬ ਦੀ ਕੱਲੀ ਮਨਪ੍ਰੀਤ ਨਹੀਂ ਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮਨਪ੍ਰੀਤਾਂ ਵਰਗੀਆਂ ਹੋਣਗੀਆਂ। ਪੰਜਾਬ ਦੇ ਵਿੱਚ ਲੱਖਾਂ ਜਾਂ ਹਜ਼ਾਰਾਂ ਦੀ ਗਿਣਤੀ ਵਿੱਚ ਮਨਪ੍ਰੀਤ ਵਰਗੇ ਹੋਣਗੇ। ਕਈ ਨਸ਼ਾ ਵੇਚਣ ਦਾ ਕੰਮ ਕਰਦੇ, ਕਈ ਨਸ਼ਾ ਖੁਦ ਵਰਤਣ ਦਾ ਕੰਮ ਕਰਦੇ ਆ। ਪਰ ਇਹ ਗੱਲ ਜ਼ਰੂਰ ਆ ਵੀ ਜਿਹੜਾ ਨਸ਼ਾ ਵੇਚਦਾ, ਉਹ ਨਸ਼ਾ ਬਹੁਤੀ ਵਾਰ ਕਰਦਾ ਵੀ ਹੁੰਦਾ। ਜੇ ਕੋਈ ਔਰਤ ਚਿੱਟਾ ਵੇਚਦੀ ਆ, ਉਹ ਚਿੱਟੇ ਦੀ ਵਰਤੋਂ ਆਪ ਵੀ ਕਰਦੀ ਆ, ਜਾਂ ਉਹਦੇ ਟੱਬਰ ਦੇ ਵਿੱਚ ਕਿਤੇ ਨਾ ਕਿਤੇ ਇਹ ਚਿੱਟਾ ਵਰਤਿਆ ਵੀ ਜਾ ਰਿਹਾ। ਇਹ ਕੁਦਰਤ ਆ ਜਿਹੜੀ ਉਹ ਬੜੀ ਬਲਵਾਨ ਆ। ਮੈਂ ਅੱਜ ਤੱਕ ਇਹ ਨਹੀਂ ਦੇਖਿਆ ਵੀ ਜਿਹੜੇ ਚਿੱਟਿਆਂ ਦੇ ਨਾਲ, ਚਿੱਟੇ ਵੇਚ-ਵੇਚ ਕੇ ਜਿਨ੍ਹਾਂ ਨੇ ਵੀ ਭਾਈ ਕੋਠੀਆਂ ਕਾਰਾਂ ਬਣਾ ਲਈਆਂ, ਤੇ ਉਹ ਉਹਨਾਂ ਨੂੰ ਵਰਤ ਵੀ ਸਕਦੇ ਹੋਣ, ਕਿਉਂਕਿ ਉਹ ਮਰਦੇ ਵੀ ਓਨੀ ਛੇਤੀ ਆ, ਮੁੱਕਦੇ ਵੀ ਓਨੀ ਛੇਤੀ ਆ। ਪਰ ਅੱਜ ਕੱਲ੍ਹ ਕਿਉਂਕਿ ਜ਼ਿੰਦਗੀ ਦੇ ਵਿੱਚ ਛੇਤੀ ਪੈਸਾ ਕਮਾਈਏ, ਬੇਲੋੜੀਆਂ ਲਾਲਸਾਵਾਂ, ਇਸ ਕਰਕੇ ਪੰਜਾਬ ਦੇ ਮੁੰਡਿਆਂ ਦੇ ਵਾਂਗੂ ਪੰਜਾਬ ਦੀਆਂ ਕੁੜੀਆਂ ਵੀ ਇਸ ਗਲਤ ਰਾਹ ਦੇ ਉੱਤੇ ਤੁਰ ਪਈਆਂ। ਅੰਮ੍ਰਿਤਸਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਹੈ ਕੱਲੀਆਂ ਔਰਤਾਂ ਦਾ। ਪਹਿਲਾਂ ਕਪੂਰਥਲਾ ਦੇ ਵਿੱਚ ਹੁੰਦਾ ਸੀ ਕੱਲਾ, ਹੁਣ ਅੰਮ੍ਰਿਤਸਰ ਦੇ ਵਿੱਚ ਵੀ ਆ। ਇਹ 50 ਬੈੱਡ ਵਾਲਾ ਨਸ਼ਾ ਛੁਡਾਊ ਕੇਂਦਰ ਆ, ਇਹ ਕੱਲਾ ਕੁੜੀਆਂ ਵਾਸਤੇ ਆ। ਇਹਦੇ ਵਿੱਚੋਂ ਬਹੁਤੇ ਬੈੱਡਾਂ ਦੇ ਉੱਤੇ ਪੰਜਾਬਣਾਂ ਪਈਆਂ। ਉਹਦੇ ਵਿੱਚੋਂ ਕਈ ਪੰਜਾਬਣਾਂ ਉੱਥੇ ਆਪ ਚੱਲ ਕੇ ਗਈਆਂ ਵੀ ਅਸੀਂ ਨਸ਼ੇ ਦੀ ਲਤ ਛੱਡਣਾ ਚਾਹੁੰਦੀਆਂ। ਉਹਦੇ ਵਿੱਚੋਂ ਕਈਆਂ ਨੂੰ ਉੱਥੇ ਜਮ੍ਹਾਂ ਕਰਵਾਇਆ ਗਿਆ। ਇਹ ਕੁਦਰਤੀ ਗੱਲ ਆ ਵੀ ਜਦੋਂ ਉੱਥੇ ਬੰਦਾ ਜਾਊਗਾ, ਉਹ ਸਿਖਰ ਦੇ ਉੱਤੇ ਪਹੁੰਚਿਆ ਹੁੰਦਾ ਨਸ਼ੇ ਦੇ ਮਾਮਲੇ 'ਚ, ਭਾਵੇਂ ਬੰਦਾ ਭਾਵੇਂ ਔਰਤ ਆ, ਤੇ ਛੱਡ ਕੇ ਆਉਣਾ ਨਸ਼ਾ ਜਾਂ ਨਹੀਂ ਛੱਡਣਾ, ਇਹ ਬੰਦੇ ਦੀ ਆਪਣੀ ਮਰਜ਼ੀ ਦੇ ਉੱਤੇ ਨਿਰਭਰ ਕਰਦੀ ਗੱਲ ਹੁੰਦੀ ਆ। ਬੜੇ ਲੋਕ 6-6 ਮਹੀਨੇ ਇਹਨਾਂ ਕੇਂਦਰਾਂ 'ਚ ਜਮ੍ਹਾਂ ਹੋ ਕੇ ਤੇ ਫੇਰ ਨਸ਼ਾ ਕਰਨ ਲੱਗ ਜਾਂਦੇ ਆ, ਤੇ ਬੜੇ ਬੰਦੇ 2 ਮਹੀਨਿਆਂ ਬਾਅਦ ਹੀ ਇਹ ਫੈਸਲਾ ਕਰ ਲੈਂਦੇ ਵੀ ਯਾਰ ਜੇਕਰ ਮੈਂ 2 ਮਹੀਨੇ ਕੱਢ ਗਿਆ ਤੇ ਫੇਰ ਭਾਈ ਮੈਂ ਕੁਛ ਨਹੀਂ ਹੁੰਦਾਗਾ, ਮੈਂ ਹੁਣ ਸਹੀ ਰਾਹ ਦੇ ਉੱਤੇ ਤੁਰਨਾ। ਇਰਾਦਾ ਸਭ ਦਾ ਆਪੋ ਆਪਣਾ।
ਪਰ ਮੁੰਡੇ ਮਰਦ ਤਾਂ ਗਲਤ ਕੰਮ ਕਰਦੇ ਹੀ ਸਨ ਨਸ਼ਿਆਂ ਦੇ ਮਾਮਲੇ 'ਚ, ਕੁੜੀਆਂ ਕਿਉਂ ਕਰਨ ਲੱਗ ਪਈਆਂ? ਬਹੁ ਗਿਣਤੀ ਕੁੜੀਆਂ ਨੇ ਆਪਣੇ ਖਰਚੇ ਵਧਾਏ ਆ, ਜਿਹੜੇ ਕਿ ਚਿੱਟੇ ਦੀਆਂ ਆਦੀ ਆ। ਉਹਨਾਂ ਦੇ ਦੋਸਤ ਮਿੱਤਰ ਬਣਦੇ ਆ, ਚਿੱਟੇ ਵਾਲੇ ਬਣਦੇ, ਨਸ਼ਾ ਵੇਚਣ ਵਾਲੇ ਬਣਦੇ ਆ। ਫਿਰ ਉਹ ਨਾਲ ਮਿਲ ਕੇ ਵੇਚਣ ਲੱਗ ਜਾਂਦੀਆਂ, ਕਿਉਂਕਿ ਖਰਚੇ ਬਹੁਤ ਲੰਮੇ ਚੌੜੇ ਆ। ਫਿਰ ਉਸ ਤੋਂ ਬਾਅਦ ਜਦੋਂ ਉਹ ਆਪ ਵਰਤਣ ਲੱਗ ਜਾਂਦੀਆਂ ਤੇ ਫਿਰ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਕੁਛ ਵਰ੍ਹੇ ਪਹਿਲਾਂ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਉਹਨੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਤੇ ਦੋਸ਼ ਲਾਏ ਸੀ। ਉਹਨੇ ਇਹ ਗੱਲ ਕਹੀ ਜੀ ਕਿ ਮੇਰਾ ਉਹ ਫਰੈਂਡ ਬਣਿਆ, ਉਹ ਖੁਦ ਚਿੱਟਾ ਵਿਕਵਾਉਂਦਾ, ਮੇਰੇ ਵਰਗੀਆਂ ਰਾਹੀਂ ਵਿਕਵਾਉਂਦਾ, ਕਿਉਂਕਿ ਮੇਰੇ ਵਰਗੀਆਂ ਦੇ ਉੱਤੇ ਸ਼ੱਕ ਘੱਟ ਹੁੰਦਾ ਵੀ ਕੁੜੀ ਦੇ ਉੱਤੇ ਬੰਦਾ ਘੱਟ ਸ਼ੱਕ ਕਰਦਾ। ਪਰ ਜਦੋਂ ਹੁਣ ਮੈਂ ਬਰਬਾਦ ਹੋ ਗਈ ਆ ਚਾਰੇ ਪਾਸਿਓਂ ਤੇ ਮੈਂ ਨਸ਼ਾ ਛੱਡ ਕੇ ਜ਼ਿੰਦਗੀ ਜਿਉਣਾ ਚਾਹੁੰਦੀ ਆ ਤੇ ਮੈਨੂੰ ਬਚਾਇਆ ਜਾਵੇ ਤੇ ਮੈਂ ਮੀਡੀਆ ਦਾ ਤੇ ਪ੍ਰਸ਼ਾਸਨ ਦਾ ਸਹਿਯੋਗ ਮੰਗਦੀ ਆ। ਮਤਲਬ ਸਮੇਂ-ਸਮੇਂ ਦੇ ਉੱਤੇ ਇਹੋ ਜਿਹੇ ਰੂਪ ਵੀ ਆਏ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਅੰਮ੍ਰਿਤਸਰ ਦੇ ਬੱਸ ਅੱਡੇ ਦੇ ਉੱਤੇ ਇੱਕ ਕੁੜੀ ਮਿਲੀ ਸੀ। ਉਹ ਪੰਜਾਬਣ ਸੀ, ਗੈਰ ਪੰਜਾਬਣ ਨਹੀਂ ਸੀ। ਇਹ ਹੋ ਸਕਦਾ ਵੀ ਭਾਈ ਉਹ ਬਿਲਕੁਲ ਗਰੀਬੜੇ ਘਰ ਦੇ ਵਿੱਚੋਂ ਹੋਵੇ। ਉਹ ਕੁੜੀ ਦੇ ਪਾਟੇ ਝੀਟੇ ਲੀੜੇ ਸੀ, ਸੜਕ ਦੇ ਫੁੱਟਪਾਥ ਦੇ ਉੱਤੇ ਝੂਲਦੀ ਫਿਰਦੀ ਸੀ ਐ, ਨਾ ਉਹਦੇ ਕੋਲੋਂ ਅੱਗੇ ਜਾਇਆ ਜਾਂਦਾ, ਨਾ ਪਿੱਛੇ ਜਾਇਆ ਜਾਂਦਾ, ਨਾ ਬੈਠਿਆ ਜਾਂਦਾ, ਨਾ ਪਿਆ ਜਾਂਦਾ, ਨਾ ਤੁਰ ਸਕਦੀ, ਨਾ ਖੜ ਸਕਦੀ ਆ। ਲੋਕਾਂ ਨੇ ਉਹਦੀਆਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਲਈਆਂ। ਪਰ ਉੱਥੇ ਸੁਹਿਰਦ ਸੱਜਣ ਆਏ, ਕੁਝ ਪੁਲਿਸ ਮੁਲਾਜ਼ਮ ਵੀ ਆਏ, ਕੁਝ ਉਹਦੀ ਫਿਕਰਮੰਦੀ ਵਾਲੇ ਵੀ ਭਾਈ ਇਹ ਕੁੜੀ ਆ, ਜਵਾਨ ਕੁੜੀ ਆ, ਪਤਾ ਨਹੀਂ ਇਹਦੇ ਨਾਲ ਕੋਈ ਵਧੀਕੀ ਨਾ ਹੋ ਜੇ। ਫਿਰ ਉਸ ਤੋਂ ਬਾਅਦ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡਿਆ ਗਿਆ ਸੀਗਾ, ਉਹਨੂੰ ਰੋਟੀ ਪਾਣੀ ਛਕਾਇਆ ਗਿਆ, ਉਹਦੇ ਲਈ ਲੀੜੇ ਕੱਪੜੇ ਦਾ ਪ੍ਰਬੰਧ ਕੀਤਾ ਗਿਆ ਸੀ। ਤੁਹਾਨੂੰ ਚੇਤੇ ਹੋਣਾ ਕਿ ਮੋਗਾ ਦੇ ਵਿੱਚੋਂ ਵੀ ਇਹੋ ਜਿਹੀ ਖਬਰ ਆਈ ਸੀ। ਉੱਥੇ ਵੀ ਇੱਕ ਕੁੜੀ ਸੜਕਾਂ ਦੇ ਉੱਤੇ ਆਵਾਜ਼ਾਰ ਸੀ, ਜਿਹੜੀ ਕਿ ਨਸ਼ੇ ਵਿੱਚ ਧੁੱਤ ਸੀ। ਉਹਨੇ ਜਦੋਂ ਨਸ਼ਾ ਲਹਿ ਗਿਆ, ਫਿਰ ਦੱਸਿਆ ਜੀ ਕਿ ਮੈਨੂੰ ਕਿਵੇਂ ਕਿਵੇਂ ਨਸ਼ੇ ਦੇ ਵਿੱਚ ਪਾਇਆ ਗਿਆ ਤੇ ਫਿਰ ਮੈਨੂੰ ਦੇਹ ਵਪਾਰ ਦੇ ਵਿੱਚ ਪਾ ਦਿੱਤਾ ਗਿਆ। ਮੈਨੂੰ ਚਿੱਟਾ ਪਿਆ ਕੇ, ਮੈਨੂੰ ਨਸ਼ਾ ਖਵਾ ਕੇ ਕਈ ਬੰਦਿਆਂ ਦੇ ਕੋਲੇ ਪਰੋਸਿਆ ਜਾਂਦਾ, ਜਿਹੜੇ ਮੇਰੇ ਆਪਣੇ ਹੀ ਆ, ਤੇ ਮੈਂ ਪੈਸੇ ਕਮਾ ਕੇ ਉਹਨਾਂ ਨੂੰ ਦਿੰਨੀ ਆ। ਤੇ ਜੇਕਰ ਮੈਂ ਨਸ਼ਾ ਕਰੇ ਤੋਂ ਬਿਨਾਂ ਜਾਨੀ ਆ ਤਾਂ ਮੇਰੇ ਕੋਲ ਉਹਨਾਂ ਦਾ ਜਿਹੜਾ ਧੱਕਾ ਨਹੀਂ ਸਹਿਆ ਜਾਂਦਾ, ਤੇ ਘਰ ਦੇ ਧੱਕਾ ਕਰਦੇ ਜਿਹੜੇ, ਉਹ ਇੱਕ ਵੱਖਰਾ ਧੱਕਾ। ਇਸ ਕਰਕੇ ਮੇਰੀ ਜ਼ਿੰਦਗੀ ਹੁਣ ਬਰਬਾਦ ਹੋ ਗਈ ਆ। ਕੀ ਪੰਜਾਬ ਸਿਧਾਂਤਾਂ ਤੋਂ ਇਸ ਕਦਰ ਸੱਖਣਾ ਹੋ ਗਿਆ ਵੀ ਕੁੜੀਆਂ ਨੂੰ ਅੱਗੇ ਪੇਸ਼ ਕਰਕੇ ਰੋਟੀ ਚਲਾਈ ਜਾਵੇ ਤੇ ਕੁੜੀਆਂ ਨੂੰ ਚਿੱਟੇ ਦੇ ਉੱਤੇ ਲਾ ਕੇ, ਨਸ਼ੇ ਦੇ ਉੱਤੇ ਲਾ ਕੇ ਆਪਦੇ ਮਸਲੇ ਹੱਲ ਕੀਤੇ ਜਾਣ ਤੇ ਕੁੜੀਆਂ ਨੂੰ ਇਸ ਵੇਲੇ ਬਿਲਕੁਲ ਗਾਹਕ ਲੱਭਣ ਵਾਸਤੇ ਭੇਜਿਆ ਜਾਵੇ? ਸੋ ਇਹ ਪੰਜਾਬ ਦੇ ਵਿੱਚ ਇੱਕ ਦਰਦਨਾਕ ਦੁਖਦਾਈ ਪਹਿਲੂ ਆ। ਤੁਸੀਂ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਬੱਸ ਅੱਡਿਆਂ ਦੇ ਵਿੱਚ ਰਾਤ ਨੂੰ 12 ਵਜੇ ਜਾ ਕੇ ਦੇਖਿਓ, ਪੰਜਾਬ ਦਾ ਇੱਕ ਪੱਖ, ਪੰਜਾਬ ਦੀ ਇੱਕ ਗੱਲ ਉੱਥੋਂ ਲੱਭ ਜਾਂਦੀ ਆ ਵੀ ਪੰਜਾਬ ਦੇ ਵਿੱਚ ਆਹ ਕੁਝ ਵੀ ਹੁੰਦਾ। ਤੁਹਾਨੂੰ ਇਉਂ ਲੱਗੂਗਾ ਕੁਝ ਕੁ ਥਾਵਾਂ ਤੇ ਜਾ ਕੇ ਵੀ ਅਸੀਂ ਜੀਬੀ ਰੋਡ ਦੇ ਵਿੱਚ ਆ ਗਏ ਆ, ਦਿੱਲੀ ਦੇ ਜੀਬੀ ਰੋਡ ਤੇ ਫਿਰਦੇ ਆ। ਉਹ ਕੁੜੀਆਂ ਜਿਹੜੀਆਂ ਤੁਹਾਨੂੰ ਰੋਕਦੀਆਂ ਜਾਂ ਜਿਹੜੇ ਦਲਾਲ ਆ ਉਹਨਾਂ ਦੇ ਦੇਹ ਵਪਾਰ ਦੇ ਵਿੱਚ ਜਿਨ੍ਹਾਂ ਦੇ ਨਾਲ ਉਹ ਕੁੜੀਆਂ ਮਿਲੀਆਂ ਹੋਈਆਂ, ਉਹ ਤੁਹਾਨੂੰ ਲੈ ਕੇ ਜਾਂਦੇ ਆ, ਉਹ ਚਿੱਟਾ ਦਿੰਦੀਆਂ ਵੀ ਆ, ਨਸ਼ਾ ਕਰਦੀਆਂ ਵੀ ਆ, ਨਸ਼ਾ ਵੰਡਦੀਆਂ ਵੀ ਆ। ਤੇ ਇਹੋ ਜਿਹੀਆਂ ਖਬਰਾਂ ਮੀਡੀਆ ਦੇ ਵਿੱਚ ਬਹੁਤ ਸਾਰੀਆਂ ਆਈਆਂ ਤੇ ਪ੍ਰਸ਼ਾਸਨ ਦੇ ਨੱਕ ਦੇ ਥੱਲੇ ਸਾਰਾ ਕੁਝ ਹੁੰਦਾ। ਕਿਹਨੇ ਆਪਣੀ ਜ਼ਿੰਦਗੀ ਬਚਾਉਣੀ ਆ, ਕਿਹਨੇ ਦੇਹ ਵਪਾਰ ਦੇ ਵਿੱਚ ਪੈਣਾ ਤੇ ਕਿਹਨੇ ਨਹੀਂ ਪੈਣਾ, ਇਹ ਵਿਅਕਤੀ ਵਿਸ਼ੇਸ਼ ਦੀ ਆਪਦੀ ਮਰਜ਼ੀ ਵੀ ਆ।
ਪਰ ਪੰਜਾਬਣਾਂ ਬਾਰੇ ਜਦੋਂ ਇਹ ਖਬਰਾਂ ਆਉਂਦੀਆਂ, ਉਦੋਂ ਦੁੱਖ ਹੁੰਦਾ। ਗੱਲ ਇੱਕ ਮਨਪ੍ਰੀਤ ਦੀ ਨਹੀਂ ਆ, ਗੱਲ 100 ਮਨਪ੍ਰੀਤ ਦੀ ਨਹੀਂ ਆ। ਗੱਲ ਇਹ ਆ ਕਿ ਅਸੀਂ ਮਾਈ ਜੀਤੋ, ਮਾਈ ਭਾਗੋ ਦੀਆਂ ਵਾਰਸ ਸਾਂ ਤੇ ਅੱਜ ਅਸੀਂ ਕਿੱਥੋਂ ਕਿਹੜੇ ਪਾਸੇ ਨੂੰ ਤੁਰ ਪਈਆਂ। ਪੰਜਾਬੀਆਂ ਨੇ ਤੇ ਪੰਜਾਬਣਾਂ ਨੇ ਦਾਰੂ ਨੂੰ ਤਾਂ ਵੈਸੇ ਮੰਨ ਲਿਆ ਕਿ ਸਟੇਟਸ ਸਿੰਬਲ ਵਾਲੀ ਗੱਲ ਆ ਵੀ ਭਾਈ ਕੋਈ ਗੱਲ ਨਹੀਂ, ਨਸ਼ਾ ਤਾਂ ਹੁੰਦਾ ਹੀ ਨਹੀਂ ਨਾ, ਇਹਦੇ ਬਿਨਾਂ ਤਾਂ ਸਾਡੀਆਂ ਪਾਰਟੀਆਂ ਸੰਪੂਰਨ ਹੀ ਨਹੀਂ ਹੁੰਦੀਆਂ। ਤੇ ਅਸੀਂ ਅੱਜ ਕੱਲ੍ਹ ਚਿੱਟੇ ਨੂੰ ਨਸ਼ਾ ਮੰਨਦੇ ਆ, ਪਰ ਪੰਜਾਬਣਾਂ ਵੀ ਮੈਡੀਕਲ ਨਸ਼ੇ ਦੀਆਂ ਆਦੀ ਹੋ ਗਈਆਂ। ਪੰਜਾਬਣਾਂ ਗਲਤ ਕੰਮਾਂ ਦੇ ਵਿੱਚ ਜਿਹੜੀਆਂ ਪੈ ਰਹੀਆਂ, ਉਹਨਾਂ ਤੇ ਦੁੱਖ ਹੁੰਦਾ, ਕੋਈ ਮਾਣ ਵਾਲੀ ਗੱਲ ਨਹੀਂ ਗੀ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਫਲਾਣੇ ਫਲਾਣੇ ਸ਼ਹਿਰਾਂ ਦੇ ਹੋਸਟਲਾਂ ਦੇ ਆਲੇ ਦੁਆਲੇ ਜਦੋਂ ਅਸੀਂ ਜਾ ਕੇ ਦੇਖਦੇ ਆ ਜਾਂ ਅਸੀਂ ਬਾਥਰੂਮਾਂ ਨੂੰ ਜਾ ਕੇ ਦੇਖਦੇ ਆ, ਉਹਦੇ ਵਿੱਚੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਨਸ਼ੀਲੀਆਂ ਮਿਲਦੀਆਂ, ਉਹ ਲੂੰ ਕੰਡਾ ਖੜਾ ਕਰ ਦਿੰਦੀਆਂ ਕਿ ਇੱਥੇ ਆਹ ਕੁਝ ਵੀ ਵਰਤਦੇ ਹਨ ਜਾਂ ਕੁੜੀਆਂ ਵਰਤਦੀਆਂ ਹਨ। ਕਹਿਣ ਦਾ ਭਾਵ ਹੈ ਜੀ ਕਿ ਪੰਜਾਬ ਇਸ ਵੇਲੇ ਉਸ ਮੋੜ ਦੇ ਉੱਤੇ ਆਣ ਖੜਾ ਜਿੱਥੇ ਤੁਹਾਡੀ ਧੀ, ਜਿੱਥੇ ਤੁਹਾਡੀ ਭੈਣ, ਜਿੱਥੇ ਤੁਹਾਡੀ ਆਪਣੀ ਢਿੱਡੋਂ ਜਾਈ, ਜੇਕਰ ਉਹਨੂੰ ਇੱਕ ਕੁੜੀ ਵੀ ਗਲਤ ਮਿਲ ਗਈ, ਸੰਗਤ ਗਲਤ ਮਿਲ ਗਈ, ਤਾਂ ਸ਼ਾਇਦ ਉਹ ਗਲਤ ਰਾਹ ਦੇ ਉੱਤੇ ਤੁਰ ਪਵੇ। ਉਹਦੀਆਂ ਖਬਰਾਂ ਪਹਿਲਾਂ ਬਣਦੀਆਂ, ਜੇ ਕਿਸੇ ਧੀ ਭੈਣ ਨੇ ਕਾਮਯਾਬੀ ਹਾਸਲ ਕੀਤੀ ਆ, ਉਹਦੀਆਂ ਖਬਰਾਂ ਬਾਅਦ ਚ ਬਣਦੀਆਂ। ਇਹ ਉਹ ਵੇਲਾ ਜਦੋਂ ਮੁੰਡਿਆਂ ਨੂੰ ਤੇ ਕੁੜੀਆਂ ਨੂੰ ਬਰਾਬਰ ਬਚਾ ਕੇ ਰੱਖਣ ਦੀ ਲੋੜ ਆ, ਤੇ ਇਹ ਉਹ ਵੇਲਾ ਜਦੋਂ ਅਸੀਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅੱਲ੍ਹੜ ਉਮਰ ਨੂੰ ਉਹ ਕੁਝ ਕਰਦਾ ਵੇਹਨੇ ਆ ਵੀ ਜਦੋਂ ਹੈਰਾਨੀ ਹੁੰਦੀ ਵੀ ਇੱਥੇ ਆਹ ਕੁਝ ਵੀ ਚੱਲਣਾ। ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਚੱਲਦਾ ਆਪਾਂ ਜਾਣਦੇ ਆ, ਉਹਦੇ ਨਤੀਜੇ ਕਿੰਨੇ ਕੁ ਸਾਰਥਕ ਹੈ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਨਾ ਨਸ਼ੇ ਕਦੇ ਮੁੱਕੇ, ਨਾ ਕਦੇ ਮੁੱਕਣੇ ਆ। ਨਸ਼ੇ ਇੱਕ ਫੈਸ਼ਨ ਬਣ ਚੁੱਕਿਆ ਪੰਜਾਬ ਦਾ, ਤੇ ਇਸ ਫੈਸ਼ਨ ਦੇ ਵਿੱਚ ਫਸੀ ਹੋਈ ਜਵਾਨੀ ਕਿਹੜੇ ਤੋਂ ਕਿਹੜੇ ਪਾਸੇ ਨੂੰ ਤੁਰ ਗਈ, ਇਹ ਤੁਸੀਂ ਜਾ ਕੇ ਕਦੇ ਮੜ੍ਹੀਆਂ ਦੇ ਵਿੱਚ ਵੇਖ ਲਓ, ਇਹ ਤੁਸੀਂ ਜਾ ਕੇ ਕਦੇ ਪੁਲਾਂ ਦੇ ਥੱਲੇ ਦੇਖ ਲਓ, ਇਹ ਤੁਸੀਂ ਕਦੇ ਝਾੜੀਆਂ 'ਚ ਦੇਖ ਲਓ, ਇਹ ਤੁਸੀਂ ਸ਼ਮਸ਼ਾਨ ਘਾਟਾਂ ਵਿੱਚ ਲੱਗਦੇ ਹੋਏ ਟੀਕੇ ਦੇਖ ਲਓ। ਪਿਛਲੇ ਦਿਨੀਂ ਲੁਧਿਆਣੇ ਦੇ ਇੱਕ ਪਿੰਡ ਦੀ ਖਬਰ ਅਸੀਂ ਸਾਂਝੀ ਕੀਤੀ ਸੀ। 2014 ਤੋਂ ਲੈ ਕੇ ਤੇ 26 ਤੱਕ ਇੱਕੋ ਪਰਿਵਾਰ ਦੇ ਛੇ ਮਰਦ ਮਰੇ ਆ। ਪਹਿਲਾਂ ਘਰ ਦਾ ਮੁਖੀ ਨਸ਼ੇ ਦੇ ਵਿੱਚ ਗਿਆ, ਉਸ ਤੋਂ ਬਾਅਦ ਉਹਦੇ ਪੰਜ ਪੁੱਤ ਨਸ਼ੇ ਦੇ ਵਿੱਚ ਗਏ ਆ ਤੇ ਆਖਰੀ ਪੁੱਤ 14 ਜਨਵਰੀ ਨੂੰ 2026 ਨੂੰ ਇਸੇ ਮਹੀਨੇ ਦੇ ਵਿੱਚ ਗਿਆ। ਮਤਲਬ ਇਹ ਜੀ ਕਿ ਹੁਣ ਉਸ ਡਿੱਗੂ ਡਿੱਗੂ ਘਰ ਦੇ ਕੰਧਾਂ ਦੀਆਂ ਉੱਤੇ ਸਿਰਫ ਮੇਖਾਂ ਤੇ ਮੇਖਾਂ ਦੇ ਉੱਤੇ ਛੇ ਬੰਦਿਆਂ ਦੀਆਂ ਫੋਟੋ ਟੰਗੀਆਂ। ਇਹ ਪੰਜਾਬ ਹੈ। ਇਸ ਘਰ ਦੇ ਵਿੱਚ ਇੱਕ ਔਰਤ ਬਜ਼ੁਰਗ, ਉਹਦੀ ਨੂੰਹ ਤੇ ਉਹਦਾ ਬੱਚਾ, ਸਿਰਫ ਤਿੰਨ ਜਣੇ ਰਹਿ ਗਏ। ਇਹ ਘਰ ਮਰਦ ਮੁਕਤ ਹੋ ਚੁੱਕਿਆ। ਪਰ ਕੁੜੀਆਂ ਦੇ ਉੱਤੇ ਜ਼ਿੰਮੇਵਾਰੀ ਮੁੰਡਿਆਂ ਤੋਂ ਵੀ ਵੱਧ ਆ। ਅਸੀਂ ਮੁੰਡਿਆਂ ਨੂੰ ਵਿਗੜੈਲ ਮੰਨਦੇ ਹੁੰਨੇ ਆਂ ਆਮ ਤੌਰ ਤੇ ਵੀ ਭਾਈ ਇਹਨਾਂ ਨੇ ਤਾਂ ਕਦੇ ਮਾਪਿਆਂ ਦੀ ਫਿਕਰ ਨਹੀਂ ਕਰਨੀ, ਇਹ ਬੇਪਰਵਾਹ, ਇਹ ਕਈ ਵਾਰ ਮੂਰਖਮਤੀ ਵੀ ਕਰਦੇ ਆ। ਪਰ ਔਰਤ ਨੂੰ ਮਰਦ ਦੇ ਮੁਕਾਬਲਤਨ ਸੁਹਿਰਦ ਮੰਨਿਆ ਜਾਂਦਾ ਸੀ ਤੇ ਮੰਨਣਾ ਚਾਹੀਦਾ ਵੀ ਆ। ਪਰ ਜਦੋਂ ਔਰਤਾਂ ਵੀ ਨਸ਼ਿਆਂ ਦੇ ਵਿੱਚ ਬੰਦਿਆਂ ਵਾਂਗੂ ਹੀ ਗਲਤਾਨ ਹੋਣ ਤੇ ਜਦੋਂ ਥਾਂ ਥਾਂ ਦੇ ਉੱਤੇ ਝੂਲਦੀਆਂ ਫਿਰਦੀਆਂ ਹੋਣ ਤੇ ਜਦੋਂ ਦਾਰੂ ਪੀਣ ਦੀ ਇੱਕ ਐਸੇ ਕਹੀਏ ਨੂੰ ਫੈਸ਼ਨ ਮੰਨਿਆ ਜਾਵੇ ਤੇ ਜਦੋਂ ਚਿੱਟਾ ਵੇਚਿਆ ਤੇ ਚਿੱਟਾ ਕੀਤਾ ਜਾਵੇ, ਉਦੋਂ ਫਿਰ ਹੈਰਾਨੀ ਹੁੰਦੀ ਵੀ ਪੰਜਾਬ ਦੇ ਵਿੱਚ ਇਉਂ ਤਾਂ ਨਹੀਂ ਸੀ ਹੁੰਦਾ। ਤੁਸੀਂ ਪਿਛਲੇ ਸਾਲ ਦੀਆਂ ਅਖਬਾਰਾਂ ਚੁੱਕ ਕੇ ਦੇਖ ਲਓ, ਜੇਕਰ ਪੜ੍ਹਨ ਦੇ ਆਦੀ ਹੋ ਤਾਂ। ਕਿੰਨੀ ਵਾਰ ਖਬਰਾਂ ਆਈਆਂ ਕਿ ਫਲਾਣਾ ਬੰਦਾ ਜੇਲ੍ਹ ਦੇ ਵਿੱਚ ਸੀ, ਉਹਨੂੰ ਉਹਦੀ ਭੈਣ ਜਾਂ ਉਹਦੀ ਘਰਵਾਲੀ ਜਾਂ ਉਹਦੀ ਮਾਂ ਮਿਲਣ ਗਈ, ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਈ ਤੇ ਜਾਂਦੀ ਹੋਈ ਨਾਲ ਫਲਾਣੀ ਚੀਜ਼ ਦੇ ਵਿੱਚ ਲੁਕੋ ਕੇ ਨਸ਼ੀਲਾ ਪਦਾਰਥ ਵੀ ਲੈ ਗਈ।
ਕਈ ਥਾਵਾਂ ਦੇ ਉੱਤੇ ਵੀ ਪਤਾ ਲੱਗਾ ਵੀ ਔਰਤ ਵੀ ਨਸ਼ਾ ਕਰਦੀ ਹੈ ਜਿਹੜੀ ਮਿਲਣ ਆਈ ਆ। ਹੁਣ ਦੋਵੇਂ ਜਣੇ ਮੀਆਂ ਬੀਬੀ ਜੇਲ੍ਹ ਦੇ ਵਿੱਚ ਆ। ਇਹ ਪੰਜਾਬ ਉਹ ਨਹੀਂ ਜਿਹੜੇ ਪੰਜਾਬ ਨੂੰ ਅਸੀਂ ਕੁਝ ਦਹਾਕੇ ਪਹਿਲਾਂ ਤੱਕ ਜਾਣਦੇ ਹੁੰਦੇ ਸਾਂ। ਇਹ ਪੰਜਾਬ ਖੋਖਲਾ ਹੋ ਚੁੱਕਿਆ। ਇੱਥੇ ਤੁਹਾਨੂੰ ਸਿਧਾਂਤਾਂ ਦੀ ਗੱਲ ਦੇ ਵਿੱਚ ਟੱਕਰ ਵੱਜਦੀ ਦਿਸਦੀ ਆ। ਇੱਥੇ ਤੁਹਾਨੂੰ ਸੱਖਣੇ ਸਿਧਾਂਤਾਂ ਤੋਂ ਬਹੁਤ ਸਾਰੇ ਲੋਕ ਮਿਲਦੇ ਆ। ਇੱਥੇ ਤੁਹਾਨੂੰ ਮਨਪ੍ਰੀਤ ਕੌਰ ਵਰਗੀਆਂ ਵੀ ਮਿਲਦੀਆਂ ਤੇ ਮਨਪ੍ਰੀਤ ਸਿੰਘ ਵਰਗੇ ਵੀ ਮਿਲਦੇ ਆ। ਇੱਥੇ ਬੜਾ ਕੁਝ ਹੋ ਰਿਹਾ, ਪਰ ਮੇਰੀ ਬੇਨਤੀ ਹੈ ਪੰਜਾਬੀਆਂ ਨੂੰ, ਤੁਸੀਂ ਆਪਦਾ ਇਰਾਦਾ ਵੀ ਪੱਕਾ ਕਰੋ। ਕੱਲੀਆਂ ਸਰਕਾਰਾਂ ਨੂੰ ਮਾੜਾ ਨਾ ਕਹੀਏ ਵੀ ਸਰਕਾਰਾਂ ਗਲਤ ਆ। ਦੇਹ ਵਪਾਰ ਦੇ ਵਿੱਚ ਪੈਣਾ ਜਾਂ ਨਹੀਂ ਪੈਣਾ, ਇਹ ਧੀਆਂ ਭੈਣਾਂ ਦੀ ਆਪਣੀ ਮਰਜ਼ੀ ਆ। ਲੋਕ ਤੁਹਾਨੂੰ ਬਹੁਤ ਵੱਡੇ ਮਾੜੇ ਖਿਆਲ ਨਾਲ ਵੀ ਦੇਖ ਸਕਦੇ ਆ, ਲੋਕ ਤੁਹਾਨੂੰ ਮਾੜੇ ਖਿਆਲਾਂ ਨਾਲ ਦੇਖਦੇ ਹੋ ਸਕਦੇ ਆ, ਪਰ ਤੁਸੀਂ ਸ਼ਿਕਾਰ ਬਣਨਾ ਕਿ ਨਹੀਂ ਬਣਨਾ ਉਹਨਾਂ ਸ਼ਿਕਾਰੀਆਂ ਦਾ, ਇਹ ਤੁਹਾਡੀ ਆਪਣੀ ਮਰਜ਼ੀ ਆ। ਇੱਜ਼ਤ ਤੁਹਾਡੀ ਆਪਣੀ ਆ, ਸਨਮਾਨ ਤੁਹਾਡਾ ਆਪਣਾ। ਤੁਸੀਂ ਮੌਤ ਦਾ ਰਾਹ ਚੁਣਨਾ, ਬਰਬਾਦ ਹੋਣ ਦਾ ਰਾਹ ਚੁਣਨਾ, ਜਾਂ ਤੁਸੀਂ ਬਚਣਾ, ਇੱਜ਼ਤਦਾਰ ਰਾਹ ਚੁਣਨਾ, ਇਹ ਬੰਦਿਆਂ ਦੇ ਉੱਤੇ ਵੀ ਗੱਲ ਲਾਗੂ ਹੁੰਦੀ ਆ ਤੇ ਔਰਤਾਂ ਦੇ ਉੱਤੇ ਵੀ।